ਆਇਆ ਜਾਵੇ ਔਰ ਜਦੋਂ ਝੰਡੇ ਦੀ ਰਸਮ ਹੋਏਗੀ, ਉਹਦੇ ਬਾਅਦ ਭਾਰਤ ਮਾਤਾ ਦੇ ਦੋ ਤਿੰਨ ਨਾਰੇ ਲਗਾ ਕੇ ਔਰ ਭਾਰਤ ਮਾਤਾ ਦੀ ਜੋ ਲਓ ਜੀ,
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤਾਂ ਮੈਂ ਸੁਰਿੰਦਰ ਕੰਬੋਜ। ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਉਨਾਸੀਵੀਂ ਆਜ਼ਾਦੀ ਦੀ ਵਰ੍ਹੇਗੰਢ ਮਨਾਈ ਜਾ ਰਹੀ ਹੈ, ਉੱਥੇ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਵੀ ਤਿਰੰਗੇ ਝੰਡੇ ਦੀ ਰਸਮ ਜਿਹੜੀ ਹੈਗੀ ਆ, ਮਾਰਕੀਟ ਐਸੋਸੀਏਸ਼ਨ ਦੇ ਜਿਹੜੇ ਚੀਫ ਗੈਸਟ ਸੱਦੇ ਹੈਗੇ ਨੇ ਇੱਥੇ, ਉਹਨਾਂ ਵੱਲੋਂ ਮਨਾਈ ਰਹੀ- ਮਨਾਈ ਜਾ ਰਹੀ ਆ ਔਰ ਖਾਸ ਕਰਕੇ ਰਾਜੀਵ ਦੁੱਗਲ ਹੋਰਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ।
ਆਓ ਜੀ,
ਔਰ ਜਿਹੜੇ ਇੱਥੇ ਦੇ ਚੀਫ ਗੈਸਟ ਹੈਗੇ ਨੇ ਰਮੇਸ਼ ਜੈਨ, ਉਹਨਾਂ ਨੂੰ ਸੱਦਿਆ ਗਿਆ।
ਮੈਂ ਆਓ ਜੀ, ਤੁਸੀਂ ਇਧਰਲੇ ਪਾਸੇ ਆਓ।
ਉਹਨਾਂ ਵੱਲੋਂ ਇਹ ਰਸਮ ਜਿਹੜੀ ਹੈਗੀ ਆ ਉਹ ਅ, ਪੂਰੀ ਪੂਰੀ ਕੀਤੀ ਜਾ ਰਹੀ ਹੈ ਰਮੇਸ਼ ਜੈਨ ਹੋਰਾਂ ਵੱਲੋਂ।
ਵੱਡੇ ਬਾਊ ਜੀ ਉੱਧਰ ਆ ਜਾਓ। ਲਓ ਜੀ, ਮੈਂ ਕਹੂੰਗਾ ਸਾਰੇ ਜਾਣੇ ਆ ਜਾਓ ਤੇ ਬੜਾ ਵਧੀਆ ਲੱਗੂਗਾ।
ਤੇ ਇਹ ਰਸਮ ਜਿਹੜੀ ਹੈਗੀ ਆ ਉਹ ਅਦਾ ਕੀਤੀ ਜਾਣ ਲੱਗੀ ਹੈ।
ਲਓ ਜੀ, ਪ੍ਰਵੀਨ ਜੀ ਆ ਚੁੱਕੇ ਨੇ, ਜਿਨ੍ਹਾਂ ਨੂੰ ਰਾਤ ਨੂੰ ਸਵੇਰਾ ਹੁੰਦਾ ਆ।
ਸਵਾ ਗਿਆਰਾਂ ਵਜੇ ਦਾ ਸਮਾਂ ਰੱਖਿਆ ਸੀ, ਸਵਾ ਗਿਆਰਾਂ ਵਜੇ ਇਸ ਰਸਮ ਨੂੰ ਉਹ ਪੂਰਾ ਕੀਤਾ ਜਾਣਾ ਹੈ।
ਲਓ ਜੀ,
ਤੇ ਇਸ ਵੇਲੇ ਰਸਮ ਨੂੰ ਜਿਹੜਾ ਹੈਗਾ ਉਹ ਪੂਰਾ ਕੀਤਾ ਜਾ ਰਿਹਾ। ਅ, ਆਜ਼ਾਦੀ ਦੀ ਵਰ੍ਹੇਗੰਢ ਉਨਾਸੀਵੀਂ ਜਿੱਥੇ ਕਿ ਹਰ ਦੇਸ਼, ਹਰ ਸੂਬੇ ਦੇ ਵਿੱਚ ਮਨਾਈ ਜਾ ਰਹੀ ਹੈ, ਉੱਥੇ ਹੀ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਵੀ ਇਸ ਦਿਹਾੜੇ ਨੂੰ
ਜਿਹੜਾ ਇੱਥੇ ਲਹਿਰਾਇਆ ਸੀ, ਉਹਦੇ ਬਾਅਦ ਅੱਜ ਲਹਿਰਾਇਆ।
ਤਾਂ ਇਹ ਤਿਰੰਗੇ ਝੰਡੇ ਦੀ ਰਸਮ ਜਿਹੜੀ ਹੈਗੀ ਆ ਉਹ ਇੱਥੇ ਪੂਰੀ ਕੀਤੀ ਗਈ ਹੈ ਅ, ਜਿਹੜੇ ਚੀਫ ਗੈਸਟ ਹੈਗੇ ਨੇ ਰਮੇਸ਼ ਜੈਨ, ਉਹਨਾਂ ਵੱਲੋਂ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਲਓ ਜੀ, ਡੀਐਸਪੀ ਵੀ ਸਾਡੇ ਪੀਐਫਐਸ ਤੋਂ ਵੀ ਭਾਜੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ Dainik Savera ਤੇ ਕਿ ਜਿੱਥੇ ਰਸਮ ਮਨਾਈ ਜਾ ਰਹੀ ਆ, ਉੱਥੇ ਫੁੱਲਾਂ ਦੇ ਨਾਲ ਫੁੱਲਾਂ ਦੀ ਵਰਖਾ ਜਿਹੜੀ ਹੈਗੀ ਆ ਉਹ ਵੀ ਇੱਥੇ ਕੀਤੀ ਜਾ ਰਹੀ ਹੈ।
ਲਓ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਕੋਈ ਸ਼ੁਭ ਕੰਮ ਹੁੰਦਾ ਹੈ ਨਾ, ਤੇ ਉਹਦੇ 'ਚ ਰਾਸ਼ਟਰੀ ਗਾਇਨ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਰਵਿੰਦਰ ਜੀ ਦਾ ਪੁੱਤਰਾ ਜੋ ਕਿ ਇੱਕ ਰਾਸ਼ਟਰੀ ਗਾਇਨ ਗਾਏਗਾ। ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। Punjab Sindh Gujarat Maratha, Uttal Ganga, Vindhya Himachal Yamuna Ganga, Uchchal ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਬ ਜಯ ਗਾਥਾ। ਜਨ ਗਣ ਮੰਗਲ ਦਾਇਕ ਜಯ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਜੈ ਹਿੰਦ।
ਲਓ ਜੀ, ਹੁਣ ਜਿੱਦਾਂ ਕਿ ਸਾਡੇ ਚੀਫ ਗੈਸਟ ਸਾਹਿਬ।
ਬਹੁਤ ਚਲੇ ਭਾਰਤ ਮਾਤਾ ਦੀ ਜਿਹੜੀ ਤਸਵੀਰ ਹੈ, ਉਸ ਤੇ ਫੁੱਲ ਚੜਾ ਕੇ ਸ਼ਰਧਾਂਜਲੀ ਜਿਹੜੀ ਹੈਗੀ ਆ, ਉਹ ਵੀ ਇੱਥੇ ਦਿੱਤੀ ਜਾ ਰਹੀ ਹੈ, ਕਿਉਂਕਿ ਜਿਸ ਭਾਰਤ ਮਾਤਾ ਲਈ ਭਾਰਤੀਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਤੇ ਅੱਜ ਦੇ ਦਿਹਾੜੇ ਨੂੰ ਯਾਦ ਕੀਤਾ ਜਾਂਦਾ, ਉਸ ਭਾਰਤ ਮਾਤਾ ਦੀ ਤਸਵੀਰ ਦੇ ਉੱਤੇ ਫੁੱਲ ਜਿਹੜੇ ਹੈਗੇ ਨੇ, ਉਹ ਅਰਪਣ ਕੀਤੇ ਜਾ ਰਹੇ ਨੇ।
ਲਓ ਜੀ,
ਤੇ ਲਗਾਤਾਰ ਇਸੇ ਤਰ੍ਹਾਂ ਦੀਆਂ ਤਸਵੀਰਾਂ ਹਰ ਸੂਬੇ ਦੇ ਵਿੱਚ, ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਅੱਜ ਇਹ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਉਨਾਸੀਵੀਂ ਵਰ੍ਹੇਗੰਢ ਹੈ।
ਤੁਹਾਡੀ ਮਸ਼ੀਨ ਚਲਾ ਦਿਓ ਲਖਨਪਾਲ ਜੀ, ਅੱਜ ਲਾਉਣੀ ਹੈ। ਲਖਨਪਾਲ ਜੀ, ਚਲਾ ਦਿਓ।
ਉਨਾਸੀ ਅਠੱਤਰ ਸਾਲ ਜਿਹੜੇ ਹੈਗੇ ਆ, ਉਹ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਚੁੱਕੇ ਨੇ ਤੇ ਅੱਜ ਉਨਾਸੀਵੀਂ ਵਰ੍ਹੇਗੰਢ ਜਿਹੜੀ ਹੈਗੀ ਆ, ਉਹ ਪੂਰੇ ਦੇਸ਼ ਵਿੱਚ ਮਨਾਈ ਜਾ ਰਹੀ ਹੈ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਤਾਂ ਇਸ ਵੇਲੇ ਅ, ਰਜੀਵ ਦੁੱਗਲ ਜਿਹੜੇ ਇਸ ਮਾਰਕੀਟ ਦੇ ਅ, ਪ੍ਰਧਾਨ ਹੈਗੇ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈਗਾ, ਗੱਲਬਾਤ ਕਰਦੇ ਆ। ਅਠੱਤਰ ਵਰੇ ਹੋ ਗਏ ਨੇ ਆਜ਼ਾਦ ਹੋਇਆ, ਅੱਜ ਉਨਾਸੀਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਮਾਡਲ ਟਾਊਨ ਐਸੋਸੀਏਸ਼ਨ ਵੱਲੋਂ, ਕੀ ਕਹਿਣਾ ਤੁਹਾਡਾ?
Model Town Shopkeeper Welfare Association ਵੱਲੋਂ ਪਹਿਲਾਂ ਤੇ ਅਸੀਂ ਅੱਜ ਦੇ ਉਨਾਸੀਵੇਂ ਸੁਤੰਤਰਤਾ ਦਿਵਸ ਤੇ ਜਲੰਧਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਔਰ ਜੋ ਪੰਜਾਬੀ ਸਾਡੇ ਬਾਹਰ ਵਸਦੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਔਰ ਅੱਜ ਦਾ ਜੋ ਦਿਨ ਹੈ, ਉਹ ਨਾ ਭੁੱਲਣ ਵਾਲਾ ਦਿਨ ਹੈ। ਔਰ ਅੱਜ ਦਾ ਜੋ ਸਾਡੇ Model Town Shopkeeper Welfare Association ਦੁਆਰਾ ਅੱਜ ਕਿੰਨੇ ਕੁ ਸਾਲਾਂ ਤੋਂ ਬਾਅਦ ਅੱਜ ਜੋ ਇਹ ਪਰੰਪਰਾ, ਸਾਡੀ ਗਵਰਨਿੰਗ ਬਾਡੀ ਚੇਅਰਮੈਨ ਲਾਲੀ ਘੁੰਮਣ ਜੀ, ਜੋ ਕਿ ਸਾਰੀ ਹੀ ਗਵਰਨਿੰਗ ਬਾਡੀ, ਸੁੱਖੀ ਭਾਜੀ, ਲਖਨਪਾਲ ਜੀ, ਅ, ਰੋਬਨ ਜੀ, ਸਾਡੇ ਪਾਰਟਨਰਸ ਸਾਰਿਆਂ ਦੀ ਜੋ ਕਿਰਪਾ ਦੇ ਨਾਲ, ਅ, ਨਿਊ ਜਿਮ ਤੋਂ ਚੱਢਾ ਸਾਹਿਬ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹਾਂਜੀ, ਸਟੇਜ। ਹਾਂਜੀ ਹਾਂਜੀ, ਆ ਜਾਓ, ਆ ਜਾਓ। ਇੱਧਰ ਹੀ ਹੈ, ਸ਼ਿਵਾਨੀ ਪਾਰਕ ਹੈਗਾ। ਹਾਂ, ਇਹਨਾਂ ਨੇ ਮੈਸੇਜ ਭੇਜਿਆ, ਠੀਕ ਹੈ।
ਔਰ ਸਾਡੇ ਜੋ ਚੀਫ ਗੈਸਟ ਜੋ ਚੀਫ ਗੈਸਟ ਹਨ, ਸਾਡੇ ਜੁਆਇਨ ਪਰ ਜੈਨ ਪਾਰਸ ਤੋਂ ਸਾਡੇ ਰਮੇਸ਼ ਜੈਨ ਜੀ, ਜੋ ਇੱਥੇ ਅੱਜ ਪਹੁੰਚੇ ਹਨ ਔਰ ਬਹੁਤ ਹੀ ਨੇਕਦਿਲ ਇਨਸਾਨ ਹਨ ਔਰ ਇਹ ਮਾਡਲ ਟਾਊਨ ਦੇ ਲਈ ਗਰੀਬਾਂ ਦੇ ਮਸੀਹਾ ਵੀ ਹਨ।
ਆ ਜਾਓ, ਆ ਜਾਓ, ਫਟਾਫਟ ਸ਼ੁਰੂ ਹੋ ਗਿਆ। ਆ ਜਾਓ, ਆ ਜਾਓ ਫਟਾਫਟ, ਪੰਜ ਮਿੰਟ ਆ ਜਾਓ।
ਔਰ ਦੂਜੀ ਚੀਜ਼, ਜੇ ਕਿਸੇ ਨੂੰ ਜੇ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਆਉਂਦੀ ਹੈ, ਉਹਦਾ ਵੀ ਜੋ ਧਾਗਾ ਦਿੰਦੇ ਹਨ ਤੇ ਗਰੀਬਾਂ ਦਾ ਮਸੀਹਾ ਹੀ ਕਹਿ ਸਕਦੇ ਆ। ਲੋਕ ਡਾਕਟਰਾਂ ਕੋਲ ਨਹੀਂ ਜਾ ਸਕਦੇ ਕਿਸੇ ਵੇਲੇ, ਤੇ ਉਹ ਇਹਨਾਂ ਕੋਲ ਆਉਂਦੇ ਨੇ, ਬਿਨਾਂ ਪੈਸੇ ਤੋਂ ਇਹ ਸੇਵਾ ਕਰਦੇ ਨੇ। ਤੇ ਅਸੀਂ ਅੱਜ ਸਾਰਿਆਂ ਨੇ ਜੋ ਸੋਚ ਕੇ ਇਹਨਾਂ ਨੂੰ ਚੀਫ ਗੈਸਟ ਬਣਾਇਆ ਔਰ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਇਹਨਾਂ ਦੇ ਫਾਦਰ ਸਾਹਿਬ ਆਏ ਨੇ, ਪਰਮਾਤਮਾ ਉਹਨਾਂ ਦੀ ਹੋਰ ਲੰਬੀ ਉਮਰ ਕਰੇ, ਜਿੱਥੇ ਇੱਕ ਵਾਰ ਫਿਰ ਤੁਹਾਡੇ ਮਾਧਿਅਮ ਦੁਆਰਾ ਜਲੰਧਰ, ਪੰਜਾਬ, ਹਿੰਦੁਸਤਾਨ ਤੇ ਵਿਦੇਸ਼ਾਂ 'ਚ ਜੋ ਵਸਦੇ ਪੰਜਾਬੀ ਹਨ, ਉਹਨਾਂ ਨੂੰ ਅੱਜ ਦੇ ਇਸ ਆਜ਼ਾਦੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਅੱਜ ਜੋ ਸਾਡੇ ਡਿਮਾਂਡ ਸੀਗੀ ਸਾਡੀ ਮਾਡਲ ਟਾਊਨ ਸ਼ਾਪਕੀਪਰ ਐਸੋਸੀਏਸ਼ਨ ਦੀ ਕਿ ਜਿੱਦਾਂ ਬਹੁਤ ਸੋਹਣੇ ਸਾਡੇ ਆ ਚੱਲਦੇ ਹੈਗੇ ਨੇ, ਮਿਊਜ਼ਿਕ ਚੱਲਦਾ ਆ, ਸਵੇਰੇ ਕੀਰਤਨ ਚੱਲਦਾ ਆ, ਸ਼ਬਦ ਚੱਲਦੇ ਨੇ, ਭੇਟਾਂ ਚੱਲਦੀਆਂ ਨੇ, ਸ਼ਾਮੀ ਮਿਊਜ਼ਿਕ ਚੱਲਦਾ ਆ। ਤੇ ਸਾਨੂੰ ਜੈਨ ਸਾਹਿਬ ਕਹਿੰਦੇ ਕਿ ਤੁਹਾਨੂੰ ਦੱਸੋ ਤੁਹਾਨੂੰ ਕੀ ਚਾਹੀਦਾ ਹੈਗਾ ਆ। ਤੇ ਅਸੀਂ ਕਿਹਾ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤੁਸੀਂ ਚਾਹੀਦੇ ਸੀ, ਤੁਸੀਂ ਆ ਗਏ ਜੇ। ਕਹਿੰਦੇ ਨਹੀਂ, ਮੈਂ ਤੇ ਕੁਝ ਦੇਣਾ ਹੀ ਆ। ਤੇ ਅਸੀਂ ਜੈਨ ਸਾਹਿਬ ਨੂੰ ਇਹੀ ਕਿਹਾ, ਫਿਰ ਸਾਨੂੰ ਸਪੀਕਰ ਹੀ ਲਵਾ ਦਿਓ ਤੁਸੀਂ, ਕਿ ਅਸੀਂ ਜੋ ਸਾਡੀ ਮਾਰਕੀਟ ਰਹਿੰਦੀ ਆ ਤੇ ਉਹਦੇ 'ਚ ਜੋ ਸਪੀਕਰ ਲੱਗ ਜਾਣ। ਤੇ ਜੈਨ ਸਾਹਿਬ ਤੇ ਵੈਸੇ ਹੀ ਰਾਜਾ ਬੰਦੇ ਹੈਗੇ ਨੇ, ਉਹ ਕਹਿੰਦੇ ਜੀ ਕੋਈ ਗੱਲ ਹੀ ਨਹੀਂ, ਜੋ ਤੁਸੀਂ ਕਰਨਾ ਕਰਾਓ, ਮੈਂ ਤੁਹਾਡੇ ਲਈ ਖੜਾ ਖੜਾ ਹੈਗਾ ਆ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹੁਣ ਜੈਨ ਸਾਹਿਬ।
ਜੈਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਅਠੱਤਰ ਵਰੇ ਹੋ ਗਏ, ਬਹੁਤ ਕੁਰਬਾਨੀਆਂ ਦਿੱਤੀਆਂ, ਪੰਜਾਬੀਆਂ ਦਾ ਖਾਸ ਯੋਗਦਾਨ ਰਿਹਾ ਇਸ ਆਜ਼ਾਦੀ ਵਰ੍ਹੇਗੰਢ ਦੇ ਵਿੱਚ, ਅੱਜ ਉਨਾਸੀਵੀਂ ਵਰ੍ਹੇਗੰਢ ਜਿਹੜੀ ਹੈਗੀ ਉਹ ਮਨਾਈ ਜਾ ਰਹੀ ਹੈ।
ਅੱਜ
ਅੱਜ ਉਨਾਸੀ ਸਾਲ 'ਚ ਜੋ ਸਾਡੇ ਸ਼ਹੀਦਾਂ ਨੇ ਜੋ ਕੁਰਬਾਨੀਆਂ ਦਿੱਤੀਆਂ, ਇਹ ਉਹਨਾਂ ਦਾ ਇੱਕ ਯੋਗਦਾਨ ਹੈ। ਤੋ ਸਾਨੂੰ ਇਹਨੂੰ ਗਿਫਟ ਨਹੀਂ ਸਮਝਣਾ ਚਾਹੀਦਾ, ਸਾਨੂੰ ਸਾਰੇ ਸਮਾਜ ਨੂੰ ਇਹਨਾਂ ਚੋਂ ਇੱਕ ਸੰਕਲਪ ਲੈਣਾ ਚਾਹੀਦਾ ਹੈ ਵੀ ਅਸੀਂ ਵੀ ਆਪਣੀ ਇੰਡੀਆ ਵਾਸਤੇ ਵੱਧ ਤੋਂ ਵੱਧ ਕਰੀਏ, ਯੂਨਾਈਟਿਡ ਰਹੀਏ, ਇਕੱਠੇ ਰਹੀਏ ਔਰ ਇੱਕ ਦੂਜੇ ਦਾ ਸਾਥ ਦਈਏ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਜੈ ਹਿੰਦ।
ਅ, ਸੋ ਇਹ ਸਨ ਰਮੇਸ਼ ਜੈਨ ਤੇ ਐਸੋਸੀਏਸ਼ਨ ਮਾਰਕੀਟ ਮਾਡਲ ਟਾਊਨ ਦੇ ਪ੍ਰਧਾਨ ਰਜੀਵ ਦੁੱਗਲ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਕਾਫੀ ਕੁਰਬਾਨੀਆਂ ਦਿੱਤੀਆਂ ਗਈਆਂ ਨੇ ਅੱਜ ਦੇ ਦਿਹਾੜੇ ਵਾਸਤੇ।
ਮੈਂ ਸਾਰੇ ਆਪਣੇ ਜਿਹੜੇ ਸਾਡੇ ਚੀਫ ਗੈਸਟ ਆਏ ਨੇ, ਨਾਲ ਸਾਡੇ ਜਿੰਨੇ ਵੀ ਗਵਰਨਿੰਗ ਬਾਡੀ ਦੇ ਪਲੱਸ ਹੋਰ ਮੈਂਬਰ, ਆਪਾਂ ਇੱਕ ਗਰੁੱਪ ਫੋਟੋ ਕਰਨੀ ਹੈ ਪਲੀਜ਼।
ਖਾਸ ਕਰਕੇ ਪੰਜਾਬੀਆਂ ਦਾ ਖਾਸ ਯੋਗਦਾਨ ਰਿਹਾ ਔਰ ਤਮਾਮ ਦੇਸ਼ ਦੇ ਵਿੱਚ ਅੱਜ ਇਸ ਦਿਹਾੜੇ ਨੂੰ ਖੁਸ਼ੀ ਨਾਲ ਮਨਾਇਆ ਜਾ ਰਿਹਾ।
ਇਸ ਆਪਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਗਰੁੱਪ ਫੋਟੋ ਲਈ ਰੈਡੀ ਰਹੀਏ।
ਇਸੇ ਤਰ੍ਹਾਂ ਹੀ ਤਿਰੰਗਾ ਝੰਡਾ, ਜਿਹੜਾ ਕੌਮੀ ਝੰਡਾ ਹੈਗਾ, ਉਸ ਨੂੰ ਫਹਿਰਾਇਆ ਜਾ ਰਿਹਾ ਔਰ ਉਨਾਸੀਵੀਂ ਵਰ੍ਹੇਗੰਢ ਜਿਹੜੀ ਹੈਗੀ ਆਜ਼ਾਦੀ ਦੀ, ਉਸ ਨੂੰ ਮਨਾਇਆ ਜਾ ਰਿਹਾ।
ਮੇਰੀ ਤੁਹਾਡੇ ਅੱਗੇ ਸਾਰਿਆਂ ਦੇ ਬੇਨਤੀ ਹੈ ਕਿ ਹਾਲੇ ਜਾਇਓ ਨਾ, ਹਾਲੇ ਜੋ ਕਿ ਸਾਡੇ ਚੀਫ ਗੈਸਟ ਸਾਹਿਬ ਆਏ ਨੇ, ਅ, ਰੋਬਨ ਜੀ, ਅ,
ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। ਤਾਂ ਇਸ ਵੇਲੇ ਅ, ਰਜੀਵ ਦੁੱਗਲ ਜਿਹੜੇ ਇਸ ਮਾਰਕੀਟ ਦੇ ਅ, ਪ੍ਰਧਾਨ ਹੈਗੇ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈਗਾ, ਗੱਲਬਾਤ ਕਰਦੇ ਆ।
ਹਾਂ।
ਅਠੱਤਰ ਵਰੇ ਹੋ ਗਏ ਨੇ ਆਜ਼ਾਦ ਹੋਇਆ, ਅੱਜ ਉਨਾਸੀਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ ਮਾਡਲ ਟਾਊਨ ਐਸੋਸੀਏਸ਼ਨ ਵੱਲੋਂ, ਕੀ ਕਹਿਣਾ ਤੁਹਾਡਾ?
Model town shopkeeper welfare association ਵੱਲੋਂ ਪਹਿਲਾਂ ਤੇ ਅਸੀਂ ਅੱਜ ਦੇ ਉਨਾਸੀਵੇਂ ਸੁਤੰਤਰਤਾ ਦਿਵਸ ਤੇ ਜਲੰਧਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਔਰ ਜੋ ਪੰਜਾਬੀ ਸਾਡੇ ਬਾਹਰ ਵਸਦੇ ਨੇ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਔਰ ਅੱਜ ਦਾ ਜੋ ਦਿਨ ਹੈ ਉਹ ਨਾ ਭੁੱਲਣ ਵਾਲਾ ਦਿਨ ਹੈ। ਔਰ ਅੱਜ ਦਾ ਜੋ ਸਾਡੇ model town shopkeeper welfare association ਦੁਆਰਾ ਅੱਜ ਕਿੰਨੇ ਕੁ ਸਾਲਾਂ ਤੋਂ ਬਾਅਦ ਅੱਜ ਜੋ ਇਹ ਪਰੰਪਰਾ ਸਾਡੀ ਗਵਰਨਿੰਗ ਬਾਡੀ ਚੇਅਰਮੈਨ ਲਾਲੀ ਘੁੰਮਣ ਜੀ, ਜੋ ਕਿ ਸਾਰੀ ਹੀ ਗਵਰਨਿੰਗ ਬਾਡੀ, ਸੁੱਖੀ ਭਾਜੀ, ਲਖਨਪਾਲ ਜੀ, ਅ, ਰੋਬਨ ਜੀ, ਸਾਡੇ ਪਾਰਟਨਰਸ ਸਾਰਿਆਂ ਦੀ ਜੋ ਕਿਰਪਾ ਦੇ ਨਾਲ ਅ, ਨਿਊ ਜਿਮ ਤੋਂ ਚੱਢਾ ਸਾਹਿਬ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹਾਂਜੀ, ਸਟੇਜ। ਹਾਂਜੀ ਹਾਂਜੀ ਆ ਜਾਓ, ਆ ਜਾਓ। ਇਹ ਤਾਂ ਇੱਧਰ ਹੀ ਹੈ, ਸ਼ਿਵਾਨੀ ਪਾਰਕ ਹੈਗਾ। ਹਾਂ, ਉਹਨਾਂ ਨੇ ਮੈਨੂੰ ਦੱਸ ਮੈਂ ਮੈਸੇਜ ਭੇਜਿਆ, ਠੀਕ ਹੈ।
ਔਰ ਸਾਡੇ ਜੋ ਚੀਫ ਗੈਸਟ ਜੋ ਚੀਫ ਗੈਸਟ ਹਨ ਸਾਡੇ ਜੁਆਇਨ ਪਰ ਜੈਨ ਪਾਰਸ ਤੋਂ ਸਾਡੇ ਰਮੇਸ਼ ਜੈਨ ਜੀ, ਜੋ ਇੱਥੇ ਅੱਜ ਪਹੁੰਚੇ ਹਨ ਔਰ ਬਹੁਤ ਹੀ ਨੇਕ ਦਿਲ ਇਨਸਾਨ ਹਨ ਔਰ ਇਹ ਮਾਡਲ ਟਾਊਨ ਦੇ ਲਈ ਗਰੀਬਾਂ ਦੇ ਮਸੀਹਾ ਵੀ ਹਨ।
ਆ ਜਾਓ, ਆ ਜਾਓ, ਫਟਾਫਟ ਸ਼ੁਰੂ ਹੋ ਗਿਆ। ਆ ਜਾਓ, ਆ ਜਾਓ ਫਟਾਫਟ, ਪੰਜ ਮਿੰਟ ਆ ਜਾਓ।
ਔਰ ਦੂਜੀ ਚੀਜ਼, ਜੇ ਕਿਸੇ ਨੂੰ ਜੇ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਆਉਂਦੀ ਹੈ, ਉਹਦਾ ਵੀ ਜੋ ਧਾਗਾ ਦਿੰਦੇ ਹਨ ਤੇ ਗਰੀਬਾਂ ਦਾ ਮਸੀਹਾ ਹੀ ਕਹਿ ਸਕਦੇ ਆ। ਲੋਕ ਡਾਕਟਰਾਂ ਕੋਲ ਨਹੀਂ ਜਾ ਸਕਦੇ ਕਿਸੇ ਵੇਲੇ, ਤੇ ਉਹ ਇਹਨਾਂ ਕੋਲ ਆਉਂਦੇ ਨੇ, ਬਿਨਾਂ ਪੈਸੇ ਤੋਂ ਇਹ ਸੇਵਾ ਕਰਦੇ ਨੇ। ਤੇ ਅਸੀਂ ਅੱਜ ਸਾਰਿਆਂ ਨੇ ਜੋ ਸੋਚ ਕੇ ਇਹਨਾਂ ਨੂੰ ਚੀਫ ਗੈਸਟ ਬਣਾਇਆ ਔਰ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਇਹਨਾਂ ਦੇ ਫਾਦਰ ਸਾਹਿਬ ਆਏ ਨੇ, ਪਰਮਾਤਮਾ ਉਹਨਾਂ ਦੀ ਹੋਰ ਲੰਬੀ ਉਮਰ ਕਰੇ। ਜਿੱਥੇ ਇੱਕ ਵਾਰ ਫਿਰ ਤੁਹਾਡੇ ਮਾਧਿਅਮ ਦੁਆਰਾ ਜਲੰਧਰ, ਪੰਜਾਬ, ਹਿੰਦੁਸਤਾਨ ਤੇ ਵਿਦੇਸ਼ਾਂ 'ਚ ਜੋ ਵਸਦੇ ਪੰਜਾਬੀ ਹਨ, ਉਹਨਾਂ ਨੂੰ ਅੱਜ ਦੇ ਇਸ ਆਜ਼ਾਦੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਅੱਜ ਜੋ ਸਾਡੇ ਡਿਮਾਂਡ ਸੀਗੀ ਸਾਡੀ ਮਾਡਲ ਟਾਊਨ ਸ਼ਾਪਕੀਪਰ ਐਸੋਸੀਏਸ਼ਨ ਦੀ ਕਿ ਜਿੱਦਾਂ ਬਹੁਤ ਸੋਹਣੇ ਸਾਡੇ ਆ ਚੱਲਦੇ ਹੈਗੇ ਨੇ, ਮਿਊਜ਼ਿਕ ਚੱਲਦਾ ਆ, ਸਵੇਰੇ ਕੀਰਤਨ ਚੱਲਦਾ ਆ, ਸ਼ਬਦ ਚੱਲਦੇ ਨੇ, ਭੇਟਾਂ ਚੱਲਦੀਆਂ ਨੇ, ਸ਼ਾਮੀ ਮਿਊਜ਼ਿਕ ਚੱਲਦਾ ਆ। ਤੇ ਸਾਨੂੰ ਜੈਨ ਸਾਹਿਬ ਕਹਿੰਦੇ ਕਿ ਤੁਹਾਨੂੰ ਦੱਸੋ ਤੁਹਾਨੂੰ ਕੀ ਚਾਹੀਦਾ ਹੈਗਾ ਆ। ਤੇ ਅਸੀਂ ਕਿਹਾ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤੁਸੀਂ ਚਾਹੀਦੇ ਸੀ, ਤੁਸੀਂ ਆ ਗਏ ਜੇ। ਕਹਿੰਦੇ ਨਹੀਂ, ਮੈਂ ਤੇ ਕੁਝ ਦੇਣਾ ਹੀ ਆ। ਤੇ ਅਸੀਂ ਜੈਨ ਸਾਹਿਬ ਨੂੰ ਇਹੀ ਕਿਹਾ, ਫਿਰ ਸਾਨੂੰ ਸਪੀਕਰ ਹੀ ਲਵਾ ਦਿਓ ਤੁਸੀਂ, ਕਿ ਅਸੀਂ ਜੋ ਸਾਡੀ ਮਾਰਕੀਟ ਰਹਿੰਦੀ ਆ ਤੇ ਉਹਦੇ 'ਚ ਜੋ ਸਪੀਕਰ ਲੱਗ ਜਾਣ। ਤੇ ਜੈਨ ਸਾਹਿਬ ਤੇ ਵੈਸੇ ਹੀ ਰਾਜਾ ਬੰਦੇ ਹੈਗੇ ਨੇ, ਉਹ ਕਹਿੰਦੇ ਜੀ ਕੋਈ ਗੱਲ ਹੀ ਨਹੀਂ, ਜੋ ਤੁਸੀਂ ਕਰਨਾ ਕਰਾਓ, ਮੈਂ ਤੁਹਾਡੇ ਲਈ ਖੜਾ ਖੜਾ ਹੈਗਾ ਆ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹੁਣ ਜੈਨ ਸਾਹਿਬ।
ਜੈਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਅਠੱਤਰ ਵਰੇ ਹੋ ਗਏ, ਬਹੁਤ ਕੁਰਬਾਨੀਆਂ ਦਿੱਤੀਆਂ, ਪੰਜਾਬੀਆਂ ਦਾ ਖਾਸ ਯੋਗਦਾਨ ਰਿਹਾ ਇਸ ਆਜ਼ਾਦੀ ਵਰ੍ਹੇਗੰਢ ਦੇ ਵਿੱਚ। ਅੱਜ ਉਨਾਸੀਵੀਂ ਵਰ੍ਹੇਗੰਢ ਜਿਹੜੀ ਹੈਗੀ ਉਹ ਮਨਾਈ ਜਾ ਰਹੀ ਹੈ।
ਅੱਜ
ਅੱਜ ਉਨਾਸੀ ਸਾਲ 'ਚ ਜੋ ਸਾਡੇ ਸ਼ਹੀਦਾਂ ਨੇ ਜੋ ਕੁਰਬਾਨੀਆਂ ਦਿੱਤੀਆਂ, ਇਹ ਉਹਨਾਂ ਦਾ ਇੱਕ ਯੋਗਦਾਨ ਹੈ। ਤੋ ਸਾਨੂੰ ਇਹਨੂੰ ਗਿਫਟ ਨਹੀਂ ਸਮਝਣਾ ਚਾਹੀਦਾ, ਸਾਨੂੰ ਸਾਰੇ ਸਮਾਜ ਨੂੰ ਇਹਨਾਂ ਚੋਂ ਇੱਕ ਸੰਕਲਪ ਲੈਣਾ ਚਾਹੀਦਾ ਹੈ ਵੀ ਅਸੀਂ ਵੀ ਆਪਣੀ ਇੰਡੀਆ ਵਾਸਤੇ ਵੱਧ ਤੋਂ ਵੱਧ ਕਰੀਏ, ਯੂਨਾਈਟਿਡ ਰਹੀਏ, ਇਕੱਠੇ ਰਹੀਏ ਔਰ ਇੱਕ ਦੂਜੇ ਦਾ ਸਾਥ ਦਈਏ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਜੈ ਹਿੰਦ।
ਅ, ਸੋ ਇਹ ਸਨ ਰਮੇਸ਼ ਜੈਨ ਤੇ ਐਸੋਸੀਏਸ਼ਨ ਮਾਰਕੀਟ ਮਾਡਲ ਟਾਊਨ ਦੇ ਪ੍ਰਧਾਨ ਰਜੀਵ ਦੁੱਗਲ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਕਾਫੀ ਕੁਰਬਾਨੀਆਂ ਦਿੱਤੀਆਂ ਗਈਆਂ ਨੇ ਅੱਜ ਦੇ ਦਿਹਾੜੇ ਵਾਸਤੇ।
ਮੈਂ ਸਾਰੇ ਆਪਣੇ ਜਿਹੜੇ ਸਾਡੇ ਚੀਫ ਗੈਸਟ ਆਏ ਨੇ, ਨਾਲ ਸਾਡੇ ਜਿੰਨੇ ਵੀ ਗਵਰਨਿੰਗ ਬਾਡੀ ਦੇ ਪਲੱਸ ਹੋਰ ਮੈਂਬਰ, ਆਪਾਂ ਇੱਕ ਗਰੁੱਪ ਫੋਟੋ ਕਰਨੀ ਹੈ ਪਲੀਜ਼।
ਖਾਸ ਕਰਕੇ ਪੰਜਾਬੀਆਂ ਦਾ ਖਾਸ ਯੋਗਦਾਨ ਰਿਹਾ ਔਰ ਤਮਾਮ ਦੇਸ਼ ਦੇ ਵਿੱਚ ਅੱਜ ਇਸ ਦਿਹਾੜੇ ਨੂੰ ਖੁਸ਼ੀ ਨਾਲ ਮਨਾਇਆ ਜਾ ਰਿਹਾ।
ਇਸ ਆਪਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਗਰੁੱਪ ਫੋਟੋ ਲਈ ਰੈਡੀ ਰਹੀਏ।
ਇਸੇ ਤਰ੍ਹਾਂ ਹੀ ਤਿਰੰਗਾ ਝੰਡਾ, ਜਿਹੜਾ ਕੌਮੀ ਝੰਡਾ ਹੈਗਾ, ਉਸ ਨੂੰ ਫਹਿਰਾਇਆ ਜਾ ਰਿਹਾ ਔਰ ਉਨਾਸੀਵੀਂ ਵਰ੍ਹੇਗੰਢ ਜਿਹੜੀ ਹੈਗੀ ਆਜ਼ਾਦੀ ਦੀ, ਉਸ ਨੂੰ ਮਨਾਇਆ ਜਾ ਰਿਹਾ।
ਮੇਰੀ ਤੁਹਾਡੇ ਅੱਗੇ ਸਾਰਿਆਂ ਦੇ ਬੇਨਤੀ ਹੈ ਕਿ ਹਾਲੇ ਜਾਇਓ ਨਾ, ਹਾਲੇ ਜੋ ਕਿ ਸਾਡੇ ਚੀਫ ਗੈਸਟ ਸਾਹਿਬ ਆਏ ਨੇ, ਅ, ਰੋਬਨ ਜੀ।
ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
ਅ,